ਵੀ ਸਤਿ ਸ੍ਰੀ ਅਕਾਲ ਨੂੰ ਅਸੀਂ ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਜੀ ਇਹ ਸ਼ੁਰੂ ਕਰਤਾ। ਸਮਾਜ ਨੂੰ ਲੈ ਕੇ ਤਾਂ ਸਾਰਿਆਂ ਦੀ ਜ਼ਿੰਮੇਵਾਰੀ ਹੈ, ਅਦਾਕਾਰ ਨੇ ਥੋੜ੍ਹੀ ਨਾ ਕੋਈ ਅਲੱਗ ਤੋਂ ਹੈ, ਉਹ ਵੀ ਇਸੇ ਧਰਤੀ 'ਚ ਪੈਦਾ ਹੋਇਆ, ਉਹਦੀ ਵੀ ਬਣਦੀ ਹੈ। ਇਸ ਤੋਂ ਭੈੜੀ ਉਹ ਕਰਦੇ ਨੇ ਜਿਹੜੇ ਪੰਜਾਬ 'ਚ ਸਕੂਲ ਖੋਲ੍ਹ ਕੇ ਪੰਜਾਬੀ ਬੋਲਣ ਨਹੀਂ ਦਿੰਦੇ ਸਕੂਲਾਂ ਦੇ ਵਿੱਚ। ਉਹਨਾਂ ਦਾ ਫਰਜ਼ ਹੈ ਪੰਜਾਬੀ ਸਿਖਾਉਣਾ। ਐਕਟਰ ਤਾਂ ਆਪਣਾ ਕੰਮ ਕਰ ਰਿਹਾ, ਆਪਣੀ ਫਿਲਮਾਂ ਰਾਹੀਂ ਕੀ ਮੈਸੇਜ ਦਿੰਦਾ, ਵਧੀਆ ਘਟੀਆ ਜੋ ਵੀ ਦਿੰਦਾ, ਉਹਦਾ ਉਹ ਆ ਪ੍ਰੋਫੈਸ਼ਨ, ਉੱਧਰੋਂ ਕੀ ਮੈਸੇਜ ਦਿੰਦਾ, ਠੀਕ ਹੈ। ਜਿਹੜੇ ਸਾਡੇ ਸਕੂਲ, ਮੈਂ ਕਈ ਸਕੂਲਾਂ ਨੂੰ ਜਾਣਦਾ, ਇੱਥੇ ਸਿੱਖ ਪ੍ਰਿੰਸੀਪਲ ਨੇ, ਉਹਨਾਂ ਸਕੂਲਾਂ 'ਚ ਪੰਜਾਬੀ ਬੋਲਣ ਤੋਂ ਮਨਾਹੀ ਹੈ। ਇਹਦਾ ਮਤਲਬ ਉਹ ਆਪਣੇ ਫਰਜ਼ ਤੋਂ ਮੁਨੱਕਰ ਨੇ। ਹਰ ਕਿਸੇ ਦਾ ਫਰਜ਼ ਬਣਦਾ ਪੰਜਾਬ ਲਈ, ਪੰਜਾਬੀ ਲਈ, ਆਪਣੀ ਜਨਮ ਭੂਮੀ ਦੇ ਸਾਰਿਆਂ ਦਾ ਫਰਜ਼ ਬਣਦਾ। ਕਲਾਕਾਰ ਇੱਕ ਬਿਜ਼ਨਸ ਕਰਦਾ, ਇੱਕ ਫਿਲਮ ਮੇਕਰ ਬਿਜ਼ਨਸ ਕਰਦਾ, ਉਹ ਉਹੀ ਦਿਖਾਉਂਦਾ ਜੋ ਲੋਕ ਦੇਖਣਾ ਚਾਹੁੰਦੇ ਨੇ। ਸ਼ਰਾਬ ਦੇ ਗਾਣੇ ਅੱਜ ਵੀ ਬਣਦੇ ਨੇ, ਹੈ ਨਾ, ਹਰ ਗਾਣਾ ਬਣਦਾ, ਲੋਕ ਸੁਣਨਾ ਚਾਹੁੰਦੇ ਨੇ, ਲੋਕ ਇੰਜੋਏ ਕਰਨਾ ਚਾਹੁੰਦੇ ਨੇ, ਤਾਂ ਉਹ ਜਿਹੜਾ ਕਲਾਕਾਰ ਹੈ ਉਹੀ ਚੀਜ਼ ਪੇਸ਼ ਕਰਦਾ ਜਿਹੜੀ ਲੋਕਾਂ ਨੂੰ ਚੰਗੀ ਲੱਗਦੀ ਹੈ।
ਸਾਡੇ ਨਾਲ ਮੌਜੂਦ ਨੇ ਰੱਬੀ ਕੰਦੋਲਾ, ਜੋ ਹਰ ਵਕਤ ਪੰਜਾਬ ਨੂੰ ਲੈ ਕੇ ਚਿੰਤਤ ਵੀ ਆ, ਸੁਹਿਰਦ ਵੀ ਆ, ਔਰ ਪੰਜਾਬ ਨੂੰ ਲੈ ਕੇ ਚਾਹੇ ਉਹ ਪੰਜਾਬ ਦੇ ਵੱਧ ਖਿੱਤਿਆਂ ਦੀ ਗੱਲ ਹੋਵੇ, ਚਾਹੇ ਕਿਸਾਨੀ ਦੀ ਗੱਲ ਹੋਵੇ, ਔਰ ਉਹ ਬੜੀ ਬੇਬਾਕੀ ਦੇ ਨਾਲ ਬੋਲਦੇ। ਆਪਾਂ ਗੱਲ ਗੱਲਬਾਤ ਕਰਦੇ ਹਾਂ ਉਹਨਾਂ ਦੇ ਨਾਲ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ।
ਉਹ ਠੀਕ ਠਾਕ ਹੋ ਬਾਈ ਜੀ?
ਸਾਰਿਆਂ ਨੂੰ। ਨਹੀਂ, ਮੈਂ ਐਕਚੁਅਲੀ ਮੇਰੀ ਵੀ ਜ਼ੁਬਾਨ ਨਾ ਸਲਿੱਪ ਕਰ ਗਈ, ਮੇਰਾ ਉਹ ਸਤਿ ਸ਼੍ਰੀ ਅਕਾਲ ਨਿਕਲ ਗਿਆ ਸੀ। ਅਸੀਂ ਕੀ ਕੀਤਾ ਨਾ, ਸਤਿ ਸ਼੍ਰੀ ਅਕਾਲ ਈਜ਼ੀ ਹੋ ਗਏ ਸਾਤੋਂ, ਸਤਿ ਸ਼੍ਰੀ ਅਕਾਲ ਬੋਲਣ ਲੱਗੇ ਵੀ ਸਾਨੂੰ ਤਕਲੀਫ ਹੁੰਦੀ ਆ। ਔਰ ਕੁੜੀਆਂ ਨੇ ਤਾਂ ਸਤਿ ਸ਼੍ਰੀ ਅਕਾਲ ਨੂੰ ਪਹਿਲਾਂ ਸਤਿ ਸ਼੍ਰੀ ਅਕਾਲ ਹੋਈ, ਹੁਣ ਸਤਿ ਸ਼੍ਰੀ ਅਕਾਲ ਜੀ, ਹੈ ਨਾ। ਉਹ ਪਤਾ ਨਹੀਂ ਤੋਤਲੀਆਂ ਨੇ ਕੀ ਨੇ, ਉਹਨਾਂ ਨੂੰ ਕੀ ਕਿਹੜਾ ਸਟੇਟਸ ਮੇਨਟੇਨ ਹੋ ਰਿਹਾ ਪੰਜਾਬ 'ਚ ਵੀ ਸਤਿ ਸ੍ਰੀ ਅਕਾਲ ਨੂੰ ਅਸੀਂ ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਜੀ ਇਹ ਸ਼ੁਰੂ ਕਰਤਾ। ਤੇ ਮੇਰਾ ਵੀ ਇੱਕਦਮ ਜ਼ਬਾਨ ਸਲਿੱਪ ਹੋ ਗਈ, ਪਤਾ ਨਹੀਂ ਅੱਜ ਕਿਉਂ, ਖਰਿਆ ਗੱਲ ਕਹਾਉਣੀ ਸੀ ਮਾਲਕ ਨੇ।
ਤੱਤਾ ਵੀ ਕੱਟਿਆ ਗਿਆ, ਨਾਲੋਂ ਇੱਕ ਸੱਸਾ ਵੀ ਕੱਟਿਆ ਗਿਆ, ਔਰ ਜ਼ਿਆਦਾ ਐਜੂਕੇਸ਼ਨ
ਆਹ ਛੱਛੀ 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 ਪਤਾ ਨਹੀਂ ਕੀ ਹੁੰਦਾ, ਉਹ ਬੜੀਆਂ ਕਿਊਟ ਜਿਹੀਆਂ ਬਣਨਗੀਆਂ ਨਾ ਬੋਲ ਕੇ।
ਬਈ ਜੇਕਰ ਆਪਾਂ ਇੰਡਸਟਰੀ ਨੂੰ ਲੈ ਕੇ ਗੱਲ ਕਰ ਲਈਏ, ਪਹਿਲਾ ਸਵਾਲ ਹੀ ਮੇਰਾ ਇਹ ਹੋਊਗਾ, ਇੱਕ ਅਦਾਕਾਰ ਦੀ ਸਮਾਜ ਨੂੰ ਲੈ ਕੇ ਜ਼ਿੰਮੇਵਾਰੀ ਕੀ ਬਣਦੀ ਹੈ?
ਦੇਖੋ, ਇੱਕ ਅਦਾਕਾਰ ਦੀ ਨਹੀਂ, ਸਭ ਦੀ ਬਣਦੀ ਹੈ। ਸਮਾਜ ਨੂੰ ਲੈ ਕੇ ਤਾਂ ਸਾਰਿਆਂ ਦੀ ਜ਼ਿੰਮੇਵਾਰੀ ਹੈ। ਅਦਾਕਾਰ ਨੇ ਥੋੜ੍ਹੀ ਨਾ ਕੋਈ ਅਲੱਗ ਤੋਂ ਹੈ, ਉਹ ਵੀ ਇਸੇ ਧਰਤੀ 'ਚ ਪੈਦਾ ਹੋਇਆ, ਉਹਦੀ ਵੀ ਬਣਦੀ ਹੈ। ਹੈ ਤਾਂ ਕੰਮ ਹੀ ਨਾ, ਕੋਈ ਐਕਟਿੰਗ ਕਰਦਾ, ਕੋਈ ਗਾਣੇ ਗਾਉਂਦਾ, ਕਿਸੇ ਨੇ ਸੁਪਰ ਮਾਰਕੀਟ ਖੋਲ੍ਹੀ ਹੈ, ਕਿਸੇ ਨੇ ਰੈਸਟੋਰੈਂਟ ਖੋਲ੍ਹਿਆ ਹੈ ਨਾ, ਸਭ ਦੇ ਬਿਜ਼ਨਸ ਨੇ। ਇੱਕ ਬਿਜ਼ਨਸ ਹੈ। ਇਸ ਤੋਂ ਭੈੜੀ ਉਹ ਕਰਦੇ ਨੇ ਜਿਹੜੇ ਪੰਜਾਬ 'ਚ ਸਕੂਲ ਖੋਲ੍ਹ ਕੇ ਪੰਜਾਬੀ ਬੋਲਣ ਨਹੀਂ ਦਿੰਦੇ ਸਕੂਲਾਂ ਦੇ ਵਿੱਚ। ਉਹਨਾਂ ਦਾ ਫਰਜ਼ ਹੈ ਪੰਜਾਬੀ ਸਿਖਾਉਣਾ। ਐਕਟਰ ਤਾਂ ਆਪਣਾ ਕੰਮ ਕਰ ਰਿਹਾ, ਆਪਣੀ ਫਿਲਮਾਂ ਰਾਹੀਂ ਕੀ ਮੈਸੇਜ ਦਿੰਦਾ, ਵਧੀਆ ਘਟੀਆ ਜੋ ਵੀ ਦਿੰਦਾ, ਉਹਦਾ ਉਹ ਆ ਪ੍ਰੋਫੈਸ਼ਨ, ਉੱਧਰੋਂ ਕੀ ਮੈਸੇਜ ਦਿੰਦਾ, ਠੀਕ ਹੈ। ਜਿਹੜੇ ਸਾਡੇ ਸਕੂਲ, ਮੈਂ ਕਈ ਸਕੂਲਾਂ ਨੂੰ ਜਾਣਦਾ, ਇੱਥੇ ਸਿੱਖ ਪ੍ਰਿੰਸੀਪਲ ਨੇ, ਔਰ ਉਹਨਾਂ ਸਕੂਲਾਂ 'ਚ ਪੰਜਾਬੀ ਬੋਲਣ ਤੋਂ ਮਨਾਹੀ ਹੈ। ਇਹਦਾ ਮਤਲਬ ਉਹ ਆਪਣੇ ਫਰਜ਼ ਤੋਂ ਮੁਨੱਕਰ ਨੇ।
ਠੀਕ ਹੈ, ਹਰ ਕਿਸੇ ਦਾ ਫਰਜ਼ ਬਣਦਾ ਪੰਜਾਬ ਲਈ, ਪੰਜਾਬੀ ਲਈ, ਆਪਣੀ ਜਨਮ ਭੂਮੀ ਲਈ ਸਾਰਿਆਂ ਦਾ ਫਰਜ਼ ਬਣਦਾ ਹੈ।
ਕਿ ਇੱਕ ਅਦਾਕਾਰ ਜਾਂ ਇੱਕ ਸਾਹਿਤਕਾਰ, ਗੀਤਕਾਰ ਇੱਕ ਸਮਾਜ ਦਾ ਆਈਨਾ ਹੁੰਦਾ, ਉਹਦੀ ਜ਼ਿੰਮੇਵਾਰੀ ਬਣ ਜਾਂਦੀ ਕਿ ਮੇਰੀ ਇਹ ਬਣਾਈ ਹੋਈ ਫਿਲਮ ਨੂੰ ਜਾਂ ਲਿਖੇ ਹੋਏ ਗਾਣੇ ਨੂੰ ਲੋਕਾਂ ਨੇ ਦੇਖਣਾ। ਇਹ ਅੱਜ ਗੱਲਾਂ ਬਹੁਤ ਘੱਟ ਹੁੰਦੀਆਂ ਨੇ ਸੋਚੀਆਂ ਜਾਂਦੀਆਂ।
ਮੈਂ ਨਾ ਇੱਕ ਮੇਰੀ ਕਲਾਕਾਰ ਨਾਲ ਗੱਲ ਹੋਈ ਸੀ ਵੀ ਤੂੰ ਯਾਰ ਐਡੇ ਵਧੀਆ ਗਾਣੇ ਤੋਂ ਲਾਂਚ ਹੋਇਆ ਅਤੇ ਤੂੰ ਮੁੜ ਕੇ ਇਹ ਗਾਣਾ ਕਦੇ ਗਾਉਂਦਾ ਹੀ ਨਹੀਂ। ਉਹ ਕਹਿੰਦਾ ਬਾਈ ਜੀ ਗਾਣਾ ਤਾਂ ਹਿੱਟ ਹੋ ਗਿਆ ਸੀ ਪਰ ਸ਼ੋਜ਼ ਨਹੀਂ ਮਿਲੇ। ਮੇਰੀ ਰੋਜੀ ਰੋਟੀ ਅਗਲੇ ਗਾਣੇ ਦਾ ਖਰਚਾ ਤਾਂ ਮੈਨੂੰ ਸ਼ੋਜ਼ ਤੋਂ ਹੀ ਮਿਲਣਾ ਨਾ, ਮੈਂ ਹਰ ਗਾਣੇ 'ਤੇ ਖਰਚਾ ਹੁੰਦਾ, ਵੀਡੀਓ ਬਣਦੀ ਆ, ਬਹੁਤ ਖਰਚਾ ਹੁੰਦਾ।
ਜੀ
ਗਾਣੇ ਆ ਗਾਣੇ ਕਿਹਨੂੰ ਮਿਲਦੇ ਨੇ? ਜਿਹੜਾ ਬੈਲੀਆਂ ਵਾਲੇ ਗਾਣੇ ਗਾਉਂਦਾ, ਜਿਹੜਾ ਚੱਕਵੇਂ ਗਾਣੇ ਗਾਉਂਦਾ, ਸ਼ੋਜ਼ ਉਹਨੂੰ ਮਿਲਦੇ ਨੇ। ਅਤੇ ਜਿਹੜਾ ਵਧੀਆ ਗਾਣੇ ਗਾਉਂਦਾ ਉਹਨੂੰ ਲੋਕ ਬੁਲਾ ਕੇ ਰਾਜੀ ਨਹੀਂ। ਹੁਣ ਇਹ 'ਚ ਵੀ ਉਹ ਸਿੰਗਰ ਦੀ ਗਲਤੀ ਤਾਂ ਹੈ ਨਹੀਂ, ਲੋਕਾਂ ਨੂੰ ਹੀ ਹੈ ਨਾ
ਜੀ ਕਿ ਲੋਕਾਂ ਦੀ ਦ੍ਰਿਸ਼ਟੀ ਫਿਰ ਉੱਦਾਂ ਦੀ ਬਣ ਗਈ।
ਦੇਖੋ, ਕਲਾਕਾਰ ਇੱਕ ਬਿਜ਼ਨਸ ਕਰਦਾ, ਇੱਕ ਫਿਲਮ ਮੇਕਰ ਬਿਜ਼ਨਸ ਕਰਦਾ, ਉਹ ਉਹੀ ਦਿਖਾਉਂਦਾ ਜੋ ਲੋਕ ਦੇਖਣਾ ਚਾਹੁੰਦੇ ਨੇ।
ਜੀ।
ਹੁਣ ਇੱਕ ਫਿਲਮ ਆਈ ਸੀ ਨਾਨਕ ਨਾਮ ਜਹਾਜ਼, ਹੈ ਨਾ, ਕੋਈ ਐਡੀ ਘੈਂਟ ਫਿਲਮ ਨਹੀਂ ਸੀ ਪਰ ਫਿਰ ਵੀ ਇੱਕ ਧਾਰਮਿਕ ਜਿਹੀ ਫਿਲਮ ਸੀਗੀ। ਅਤੇ ਇੱਕ ਆਈ ਹੁਣ ਪੁਸ਼ਪਾ ਟੂ, ਹੁਣ ਤੁਸੀਂ ਆਪ ਹੀ ਫਰਕ ਦੱਸ ਦਿਓ।
ਜੀ।
ਲੋਕ ਜੋ ਦੇਖਣਾ ਚਾਹੁੰਦੇ ਉਹ ਪੁਸ਼ਪਾ ਟੂ ਨੇ ਦਿਖਾਇਆ। ਉਹ ਬੱਚਾ ਬੱਚਾ ਕਹਿ ਰਿਹਾ ਝੁਕੇਗਾ ਨਹੀਂ ਸਾਲਾ, ਠੀਕ ਹੈ, ਲੋਕ ਇਹ ਦੇਖਣਾ ਚਾਹੁੰਦੇ ਨੇ। ਅਤੇ ਫਿਰ ਜਿਹੜਾ ਬੰਦਾ ਦਸ ਵੀਹ ਕਰੋੜ ਲਾਉਂਦਾ, ਪੰਜ ਸੱਤ ਕਰੋੜ ਲਾਉਂਦਾ, ਉਹਨੇ ਵਾਪਸ ਇਕੱਠੇ ਵੀ ਤਾਂ ਕਰਨੇ ਨੇ।
ਜੀ
ਅਤੇ ਉਹ ਤਾਂ ਉਹੀ ਬਣਾਊਗਾ ਨਾ ਜੋ ਲੋਕ ਦੇਖਣਾ ਚਾਹੁੰਦੇ ਨੇ। ਜਾਂ ਤੁਸੀਂ ਸਾਰੇ ਹੀ ਆਪਾਂ ਮਾਰਕੀਟ 'ਚ ਉਹੀ ਪ੍ਰੋਡਕਟ ਜਿਹੜਾ ਵਿਕਦਾ ਉਹੀ ਬਣਾਉਂਦੀਆਂ ਨੇ ਕੰਪਨੀਆਂ, ਇਹ ਵੀ ਤਾਂ ਕੰਪਨੀਆਂ ਹੀ ਨੇ।
ਜੀ।
ਇਹ ਤਾਂ ਅਸੀਂ ਤਾਂ ਇੰਨੀ ਕੁ ਕੋਸ਼ਿਸ਼ ਕਰਦੇ ਹੁੰਦੇ ਹਾਂ ਵੀ ਕੁਛ ਇਹੋ ਜਿਹਾ ਕਰ ਜਾਈਏ ਵੀ ਸੱਪ ਵੀ ਮਰ ਜਾਏ ਤਾਂ ਲਾਠੀ ਵੀ ਨਾ ਟੁੱਟੇ। ਹੁਣ ਇੱਕ ਗਾਣਾ ਹੈ ਜੀ, ਤੂਤਕ ਤੂਤੀਆਂ ਆ ਜਾ ਤੂਤਾਂ ਵਾਲੇ ਖੂਹ 'ਤੇ। ਦੇਖੋ ਇਹ ਮੇਰੇ ਖਿਆਲ ਲੋਕ ਬੋਲੀ ਵੀ ਹੈ ਨਾ, ਅਤੇ ਇਹੋ ਜਿਹਾ ਪਹਿਲਾਂ ਤੋਂ ਚੱਲਦਾ ਰਿਹਾ।
ਜੀ।
ਆਪਾਂ ਨੂੰ ਐਉਂ ਮਤਲਬ ਕਿਸੇ ਵੀ ਚੀਜ਼ ਉੱਤੇ ਐਉਂ ਨਹੀਂ ਚੱਕਣਾ ਚਾਹੀਦਾ। ਸ਼ਰਾਬ ਦੇ ਗਾਣੇ ਅੱਜ ਵੀ ਬਣਦੇ ਨੇ, ਹੈ ਨਾ, ਹਰ ਗਾਣਾ ਬਣਦਾ, ਲੋਕ ਸੁਣਨਾ ਚਾਹੁੰਦੇ ਨੇ, ਲੋਕ ਇੰਜੋਏ ਕਰਨਾ ਚਾਹੁੰਦੇ ਨੇ, ਤਾਂ ਉਹ ਜਿਹੜਾ ਕਲਾਕਾਰ ਹੈ ਉਹੀ ਚੀਜ਼ ਪੇਸ਼ ਕਰਦਾ ਜਿਹੜੀ ਲੋਕਾਂ ਨੂੰ ਚੰਗੀ ਲੱਗਦੀ ਹੈ।
ਜੀ।
ਹੁਣ ਇਹ ਉਹਦਾ ਉਹਦੀ ਇੰਟੈਲੀਜੈਂਸੀ ਹੈ ਵੀ ਕਿੰਨਾ ਕੁ ਉਹ ਦਿਮਾਗੀ ਆ ਵੀ ਵੀ ਜਿਵੇਂ ਮੱਝ ਨੂੰ ਪੇੜੇ 'ਚ ਗੋਲੀ ਦੇ ਦਈਦੀ ਹੈ ਤਾਂ ਲੋਕਾਂ ਨੂੰ ਇਹ ਪੇੜੇ 'ਚ ਗੋਲੀ ਦੇ ਦੇ।
ਤੁਸੀਂ ਮਸੰਦ ਫਿਲਮ ਬਣਾਈ ਬੜੀ, ਤੁਸੀਂ ਉਹ ਫਿਲਮ ਨੂੰ ਲੈ ਕੇ ਬੋਲੇ ਵੀ ਕਿ ਜਿਹੜੇ ਹਿਸਾਬ ਦੇ ਨਾਲ ਉਹਨਾਂ ਨੂੰ ਰਿਸਪੋਂਸ ਮਿਲਣਾ ਚਾਹੀਦਾ ਸੀਗਾ ਉਹ ਹਿਸਾਬ ਨਾਲ ਮਿਲਿਆ ਨਹੀਂ। ਕਾਰਨ ਕੀ ਮੰਨਦੇ ਹੋ ਕਿ ਜਿਹੜੀਆਂ ਸਿੱਖ ਇਤਿਹਾਸ 'ਤੇ ਫਿਲਮਾਂ ਬਣਦੀਆਂ ਨੇ ਜਾਂ ਤੱਥਾਂ 'ਤੇ ਫਿਲਮਾਂ ਬਣਦੀਆਂ ਨੇ?
ਦੇਖੋ, ਮੈਂ ਹਰ ਗੱਲ 'ਤੇ ਲੋਕਾਂ ਨੂੰ ਬਲੇਮ ਆਪਾਂ ਨਹੀਂ ਕਰ ਸਕਦੇ ਵੀ ਲੋਕ ਨਹੀਂ ਆਏ ਜੀ। ਹੁਣ ਮੈਨੂੰ ਇਉਂ ਲੱਗਦਾ ਵੀ ਥੀਏਟਰ ਵਾਲਿਆਂ ਨੇ ਵੀ ਸਪੋਰਟ ਨਹੀਂ ਕੀਤੀ, ਕਾਫੀ ਕੁਛ ਉਦੋਂ ਫੈਲ ਚੁੱਕਾ ਸੀਗਾ, ਹੈ ਨਾ। ਨਿਹੰਗ ਸਿੰਘ ਇੱਕ ਦੋ ਜਥੇਬੰਦੀਆਂ ਥੀਏਟਰਾਂ ਤੱਕ ਪਹੁੰਚ ਗਈਆਂ, ਉਹਨਾਂ ਨੇ ਲੋਕਾਂ ਨੂੰ ਕਹਿਣਾ ਸ਼ੁਰੂ ਕਰਤਾ, ਲੱਗੀ ਨਹੀਂ, ਓਡੀ ਪ੍ਰਮੋਸ਼ਨ ਵੀ ਨਹੀਂ ਹੋਈ ਜਿੱਡੀ ਮਸੰਦ ਵਰਗੀ ਫਿਲਮ ਦੀ ਹੋਣੀ ਚਾਹੀਦੀ ਆ। ਵੀ ਥਾਂ ਥਾਂ ਹੋਰਡਿੰਗ ਲੱਗੇ ਨੇ, ਥਾਂ ਥਾਂ ਵੱਡੀਆਂ ਫਿਲਮਾਂ 'ਚ ਟ੍ਰੇਲਰ ਚੱਲ ਰਹੇ ਨੇ, ਜਿਹੜੇ ਇੱਕ ਵੱਡੀ ਵੱਡੀ ਪੰਜਾਬੀ ਫਿਲਮ ਦੀ ਪ੍ਰਮੋਸ਼ਨ ਹੁੰਦੀ ਹੈ ਉਹ ਵੀ ਤਾਂ ਜ਼ਰੂਰੀ ਹੈ ਨਾ। ਜੇ ਉਹ ਸ਼ਾਇਦ ਲੋਕਾਂ ਤੱਕ ਪਹੁੰਚਦੀ ਤਾਂ ਮੈਨੂੰ ਲੱਗਦਾ ਉਹ ਥੀਏਟਰਾਂ ਥੀਏਟਰਾਂ 'ਚ ਸਾਰਾ ਕੁਛ ਗੜਬੜਾਂ ਨਹੀਂ ਹੁੰਦੀਆਂ ਤਾਂ ਲੋਕ ਆਉਂਦੇ।
ਮਸਾਨੇ 'ਚ ਗਏ ਨੇ ਲੋਕ। ਉਹ ਉਹ ਹੈ ਵੀ ਹਰ ਚੀਜ਼ ਆਪਾਂ ਐਵੇਂ ਹੀ ਭਾਂਡਾ ਜਾ ਕੇ ਲੋਕਾਂ ਦੇ ਭੰਨ ਦਈਏ, ਇਹ ਵੀ ਤਾਂ ਕੋਈ ਮਤਲਬ ਨਹੀਂ ਨਾ ਬਣਦਾ। ਕੁਛ ਗਲਤੀਆਂ ਸਾਡੀਆਂ ਵੀ ਹੋਣਗੀਆਂ।
ਤੁਸੀਂ ਬੜੀ ਬੇਬਾਕੀ ਨਾਲ ਬੋਲਦੇ ਹੋ ਪੰਜਾਬ ਨੂੰ ਲੈ ਕੇ, ਚਾਹੇ ਪੰਜਾਬ ਦੇ ਉਹ ਨਸ਼ੇ ਦਾ ਮੁੱਦਾ ਹੋਵੇ, ਚਾਹੇ ਪ੍ਰਵਾਸ ਦਾ ਮੁੱਦਾ ਹੋਵੇ, ਚਾਹੇ ਪੰਜਾਬੀ ਦਾ ਮੁੱਦਾ ਹੋਵੇ। ਡਰ ਹੈ ਕਿਤੇ ਨਾ ਕਿਤੇ ਨਾ ਕਿਤੇ ਮਨ ਦੇ ਵਿੱਚ ਕਿ ਆਪਾਂ ਕੰਮ ਕਰ ਰਹੇ ਹਾਂ, ਜੇਕਰ ਬਤੌਰ ਐਕਟਰ ਦੇਖੀਏ ਤਾਂ ਫਿਲਮਾਂ ਹੋ ਮਿਲਣੀਆਂ ਵੀ ਬੰਦ ਹੋ ਸਕਦੀਆਂ?
ਹਾਂ, ਨੁਕਸਾਨ ਤਾਂ ਹੁੰਦਾ ਹੀ ਹੈ ਇਹਦਾ। ਦੇਖੋ, ਜਦੋਂ ਤੁਸੀਂ ਸੱਚ ਬੋਲੋਗੇ ਉਹਦਾ ਖਮਿਆਜਾ ਤਾਂ ਭੁਗਤਣਾ ਹੀ ਪਊਗਾ ਤੁਹਾਨੂੰ, ਹੈ ਨਾ। ਕਿਤੇ ਨਾ ਕਿਤੇ ਲੋਕ ਬਚਦੇ ਨੇ ਜਿਹੜਾ ਬੰਦਾ ਸੱਚ ਬੋਲਦਾ।
ਤਿਆਰ ਹੋ ਇਸ ਚੀਜ਼ ਦੇ ਲਈ?
ਅਤੇ ਹੁਣ ਹੋਰ ਤਿਆਰ ਹੋਣ ਨੂੰ ਬਚਿਆ ਕੀ ਆ? ਦੋ ਦੋ ਸਾਲ ਵਿਹਲੇ ਬੈਠੀ ਦਾ, ਹੋਰ ਹੁਣ ਕੀ ਤਿਆਰ ਹੋਣ ਨੂੰ ਕਿਹੜਾ ਗੋਲੀ ਖਾਣੀ ਚਾਤੀ, ਹੈ ਨਾ। ਠੀਕ ਹੈ, ਜੋ ਹੈਗਾ ਕਿਸਮਤ ਦਾ, ਮਹਾਰਾਜ ਨੇ ਉਨੀ ਕੁ ਅਕਲ ਦਿੱਤੀ ਆ, ਉਨੀ ਕੁ ਮਿਹਨਤ ਦਿੱਤੀ ਆ ਵੀ ਆਪਣੇ ਜੋਗਾ ਤਾਂ ਕਰ ਹੀ ਲਵਾਂਗੇ।
ਜੀ। ਜੇਕਰ ਪ੍ਰਵਾਸ ਦੀ ਗੱਲ ਕਰ ਲਈ, ਜਿਵੇਂ ਪਹਿਲਾਂ ਮੈਂ ਸ਼ੁਰੂਆਤ ਦੇ ਵਿੱਚ ਗੱਲ ਕੀਤੀ ਹੈ, ਆਏ ਸਾਲ ਦੇ ਵਿੱਚ ਡੇਢ ਲੱਖ ਦੇ ਕਰੀਬ ਆ ਜਿਹੜਾ ਸਟੂਡੈਂਟ ਉਹ ਬਾਹਰ ਨੂੰ ਜਾਂਦਾ। ਇੱਕ ਪਾਸੇ ਮੋਰਚਾ ਫਸਲਾਂ ਨੂੰ ਲੈ ਕੇ ਲੱਗਿਆ ਹੋਇਆ, ਪਹਿਲਾਂ ਪਹਿਲਾਂ ਕਿਸਾਨੀ ਅੰਦੋਲਨ ਚੱਲਿਆ, ਉਸ ਤੋਂ ਬਾਅਦ ਦੇ ਵਿੱਚ ਹੁਣ ਟੂ ਜ਼ੀਰੋ ਦਾ ਨਾਮ ਦਿੱਤਾ ਗਿਆ। ਲੱਗਦਾ ਕਿ ਕੁਛ ਲੋਕ ਇਹ ਵੀ ਕਹਿ ਰਹੇ ਆ ਐਮ ਐਸ ਪੀ ਦੀ ਗੱਲ ਹੋ ਰਹੀ ਹੈ, ਜੇਕਰ ਧਾਰਨਾ ਲੋਕਾਂ ਦੇ ਵਿੱਚ ਇਹ ਹੈ ਕਿ ਜੇਕਰ ਨੌਜਵਾਨ ਇੱਥੇ ਰਹਿਣਗੇ ਫਸਲਾਂ 'ਤੇ ਹਲ ਤਾਂ ਹੀ ਚੱਲਣਗੇ।
ਦੇਖੋ, ਪਹਿਲੀ ਗੱਲ ਐਮ ਐਸ ਪੀ ਦੀ ਜਿਹੜਾ ਮੁੱਦਾ ਆ, ਇਹ ਮੇਰੀ ਇੱਕ ਕਿਸਾਨ ਲੀਡਰ ਨਾਲ ਗੱਲ ਹੋਈ ਸੀ, ਮੈਂ ਨਾਮ ਨਹੀਂ ਲਊਂਗਾ। ਉਹਨਾਂ ਨੇ ਮੈਨੂੰ ਇੱਕ ਗੱਲ ਕਹੀ, ਕਹਿੰਦੇ ਅਸੀਂ ਸਾਰੇ ਇਹ ਗੱਲ ਕਰਦੇ ਤਾਂ ਹੈਗੇ ਪਰ ਇਹ ਹੱਲ ਨਹੀਂ ਹੈਗਾ। ਇਹ ਐਮ ਐਸ ਪੀ ਜਿਹੜੀ ਉਹ ਹੱਲ ਨਹੀਂ ਹੈਗਾ, ਕਿਉਂਕਿ ਪਚਾਨਵੇਂ ਪਰਸੈਂਟ ਜਿਹੜੀ ਸਾਡੇ ਕਿਸਾਨ ਨੇ ਉਹ ਹਾਲੇ 'ਤੇ ਖੇਤੀ ਕਰਦੇ ਨੇ। ਜਿੱਦੇ ਐਮ ਐਸ ਪੀ ਲੱਗੂਗੀ ਫਸਲਾਂ ਦਾ ਰੇਟ ਵਧੂ ਵਧੂਗਾ, ਨਾਲੇ ਹਾਲਾ ਵਧਜੂਗਾ, ਉਹ ਤਾਂ ਉੱਥੇ ਹੀ ਰਹੂਗਾ, ਠੇਕਾ ਵਧਜੂਗਾ, ਠੀਕ ਹੈ ਵੀ ਉਹ ਠੇਕਾ ਵਧਜੂਗਾ।
ਠੀਕ ਆ,
ਸਾਨੂੰ ਜਿਹੜੀ ਆਪਣੀਆਂ ਫਸਲਾਂ ਦੀ ਵਰਾਇਟੀ ਔਰ ਫਸਲਾਂ ਦੀ ਖਪਤ ਕਿਵੇਂ ਪੰਜਾਬ ਦੀ ਪੰਜਾਬ 'ਚ ਹੋ ਜੇ, ਜਿਵੇਂ ਗੁੜ ਹੋ ਜੇ ਸ਼ੁਰੂ, ਆਪਣੀਆਂ ਚੱਕੀਆਂ ਲੱਗ ਜਾਣ ਆਟੇ ਦੀਆਂ, ਵੀ ਕਣਕ ਯੂਜ਼ ਹੋ ਜੇ ਸ਼ੁਰੂ, ਹੈ ਨਾ, ਇੱਦਾਂ ਹੋਰ ਫਸਲਾਂ ਕਿਸਾਨਾਂ ਤੋਂ ਖਰੀਦੀਆਂ ਜਾਣ, ਕੁਛ ਇਹੋ ਜਿਹਾ ਇੰਤਜ਼ਾਮ ਹੋਵੇ ਵੀ ਕਿਸਾਨ ਤੋਂ ਫਸਲ ਡਾਇਰੈਕਟ ਆਵੇ, ਸ਼ਹਿਰਾਂ 'ਚ ਪਹੁੰਚੇ, ਪਿੰਡਾਂ 'ਚ ਪਹੁੰਚੇ, ਅਸੀਂ ਆਪਣੇ ਕਣਕਾਂ ਲੈ ਲਈਏ ਕਿਸਾਨਾਂ ਤੋਂ ਜਾ ਕੇ ਡਾਇਰੈਕਟ, ਹੈ ਨਾ, ਜਾਂ ਉਹਨਾਂ ਚੱਕੀਆਂ ਤੋਂ ਆਟਾ ਲੈ ਲਈਏ, ਤਾਂ ਪੰਜਾਬ ਜਿਹੜਾ ਉਹ ਤਰੱਕੀ ਕਰ ਸਕਦਾ। ਜਿੱਦਣ ਐਮ ਐਸ ਪੀ ਮਿਲੂਗੀ ਉੱਦਣ ਹੀ ਠੇਕਾ ਵੱਧ ਜਾਊਗਾ। ਅੱਜ ਸੱਤਰ ਅੱਸੀ ਹਜ਼ਾਰ ਚੱਲਦਾ, ਉੱਦਣ ਡੇਢ ਲੱਖ ਹੋ ਜਾਊਗਾ। ਜਿਹੜਾ ਠੇਕੇ ਵਾਲਾ ਕਿਸਾਨ ਹੈ, ਜਿਹੜਾ ਪਚਾਨਵੇਂ ਪਰਸੈਂਟ ਹੈ, ਉਹ ਉੱਥੇ ਦਾ ਉੱਥੇ ਹੀ ਰਹੂਗਾ। ਇਹਦਾ ਹੱਲ ਇਹੀ ਹੋਣਾ ਚਾਹੀਦਾ ਵੀ ਜਿਹੜੀ ਖਪਤ ਹੈ ਉਹ ਪੰਜਾਬ ਦੀਆਂ ਫਸਲਾਂ ਦੀ ਪੰਜਾਬ 'ਚ ਹੀ ਹੋ ਜਾਏ, ਸਾਨੂੰ ਸੈਂਟਰ ਦੀ ਲੋੜ ਹੀ ਨਾ ਪਵੇ, ਸਾਨੂੰ ਬਾਹਰੋਂ ਕਿਸੇ ਦੀ ਲੋੜ ਹੀ ਨਾ ਪਵੇ, ਨਾ ਐਮ ਐਸ ਪੀ ਦੀ, ਨਾ ਕਿਸੇ ਹੋਰ ਚੀਜ਼।
ਅਨੰਦਪੁਰ ਸਾਹਿਬ ਦੇ ਮਤੇ ਦੇ ਵਿੱਚ ਵੀ ਇਹ ਪੁਆਇੰਟ ਸੀਗਾ ਕਿ ਪੰਜਾਬ ਦਾ ਜਿਹੜਾ ਫਸਲਾਂ ਦਾ ਮੁੱਲ ਆ ਉਹ ਪੰਜਾਬ ਲਾਊਗਾ, ਕੇਂਦਰ ਨਹੀਂ ਲਾਊਗਾ।
ਦੇਖੋ, ਉਹ ਤਾਂ ਬਹੁਤ ਸਾਰੇ ਮੁੱਦੇ ਸੀਗੇ ਉਹਦੇ 'ਚ, ਔਰ ਉਹ ਠੀਕ ਹੀ ਸੀ ਮੁੱਦੇ ਤਾਂ, ਹੈ ਨਾ, ਉਹ ਤਾਂ ਹੋਣੇ ਹੀ ਚਾਹੀਦੇ। ਹਾਂ ਹਾਂ, ਮੈਂ ਬਿਲਕੁਲ ਸਹਿਮਤ ਹਾਂ, ਇਹ ਤਾਂ ਬਿਲਕੁਲ ਹੈ। ਜਿਹੜੀ ਉਹ ਤਾਂ ਕਮਿਟਮੈਂਟ ਸੀਗੀਆਂ ਫੋਰਟੀ ਸੈਵਨ ਵੇਲੇ ਜਿਹੜੀਆਂ ਪੰਜਾਬ ਨੂੰ ਦਿੱਤੀਆਂ ਗਈਆਂ ਸੀ, ਕਿਉਂਕਿ ਪੰਜਾਬ ਇੱਕ ਦੇਸ਼ ਸੀ ਅਤੇ ਜਦੋਂ ਆਜ਼ਾਦ ਹੋਇਆ ਤਾਂ ਉੱਧਰੋਂ ਪਾਕਿਸਤਾਨ ਬੁਲਾਉਂਦਾ ਸੀ, ਇੱਧਰੋਂ ਭਾਰਤ ਦੇਸ਼ ਬੁਲਾਉਂਦਾ ਸੀ, ਪੰਜਾਬ ਨੂੰ ਔਫਰ ਆਈ ਵੀ ਇੱਧਰੋਂ ਇੱਧਰੋਂ ਤੁਹਾਨੂੰ ਆਹ ਆਹ ਦੇਵਾਂਗੇ, ਤੁਸੀਂ ਸਾਡੇ ਨਾਲ ਆ ਜਾਓ, ਅਤੇ ਆ ਗਏ। ਉਸ ਤੋਂ ਬਾਅਦ ਨਹਿਰੂ ਸਾਹਿਬ ਮੁੱਕਰ ਗਏ
ਜੀ।
ਅਤੇ ਉਹੀ ਗੱਲ ਸੀਗੀ ਵੀ ਜੋ ਮੁੱਕਰੇ ਹੋ ਉਹ ਦੇ ਦਿਓ ਯਾਰ, ਗੱਲ ਖਤਮ।
ਤੇ ਹੋਰ ਤਾਂ ਉਹਦੇ 'ਚ ਕੁਝ ਨਹੀਂ ਹੈਗਾ।
ਜੀ। ਨਹੀਂ ਮਿਲੀਆਂ, ਜੇ ਉਹ ਮੁੱਕਰੇ ਆ ਜਾਂ ਉਹ ਮਨਵਾ ਨਹੀਂ ਪਾਏ ਉਹਨਾਂ ਤੋਂ, ਤਾਂ ਜ਼ਿੰਮੇਵਾਰੀ ਤਾਂ ਫਿਰ ਲੀਡਰਾਂ ਦੀ ਬਣਦੀ ਸੀ। ਕੁਝ ਲੋਕ ਇਹ ਵੀ ਗੱਲ ਕਰ ਰਹੇ।
ਲੀਡਰਾਂ ਲੀਡਰਾਂ ਦੀ ਤਾਂ ਬਹੁਤ ਜ਼ਿੰਮੇਵਾਰੀ ਬਣਦੀ ਹੈ। ਹੁਣ ਆਪਾਂ ਪਹਿਲਾਂ ਵੋਟਾਂ ਪਾਉਂਦੇ ਜਿਨ੍ਹਾਂ ਨੂੰ, ਫਿਰ ਉਹਨਾਂ ਦੇ ਖਿਲਾਫ ਧਰਨੇ ਤੇ ਬਹਿੰਦੇ, ਫਿਰ ਅਸੀਂ ਉਹਨਾਂ ਨੂੰ ਵੋਟਾਂ ਪਾਉਂਦੇ, ਫਿਰ ਉਹਨਾਂ ਦੇ ਖਿਲਾਫ ਧਰਨੇ ਤੇ ਬਹਿੰਦੇ, ਫਿਰ ਅਸੀਂ ਉਹਨਾਂ ਨੂੰ ਵੋਟਾਂ ਪਾਉਂਦੇ, ਫਿਰ ਅਸੀਂ ਉਹਨਾਂ ਦੇ ਖਿਲਾਫ ਧਰਨੇ ਤੇ ਬਹਿੰਦੇ ਹਾਂ। ਜਦੋਂ ਕੋਈ ਗੱਲ ਖਰਾਬ ਹੁੰਦੀ ਅਸੀਂ ਗਾਲਾਂ ਐਕਟਰਾਂ ਨੂੰ ਕੱਢਦੇ ਹਾਂ।